ਬੜੇ ਲੋਕ ਬਾਬੇ ਕੋਲ ਜਾਂਦੇ ਨੇ, ਨਾਮ ਤਾਂ ਸੁਣਿਆ ਹੈ ਘਨੇਰ ਨਾਥ। ਕਹਿੰਦੇ ਹਾਂ ਘਰ 'ਚ ਹੀ ਰਹਿੰਦਾ ਗਾ, ਮੈਂ ਜਾ ਕੇ ਆਵਾਂ। ਦੇਖਦੀ ਹਾਂ, ਕਹਿੰਦੇ ਕੋਈ ਪੈਸਾ ਪੂਸਾ ਵੀ ਨਹੀਂ ਲੈਂਦਾ ਹੈਗਾ। ਹੱਥ ਦੀ ਰੇਖਾ ਦੇਖ ਕੇ ਹੀ ਦੱਸ ਦਿੰਦਾ। ਕੀ ਪਤਾ ਕੋਈ ਗਲਤੀ ਹੋ ਗਈ ਹੋਵੇ ਮੇਰੇ ਤੋਂ, ਜਿਹੜੀ ਮੇਰੀ ਸੱਸ ਇੰਨਾ ਕੁਝ ਕਰਦੀ ਆ ਤੇ ਅਸੀਸ ਇੰਨਾ ਕਰਨ ਲੱਗ ਗਈ। ਚਲ ਅੱਜ ਬਾਬਾ ਕੋਲ ਜਾਂਦੀ ਹਾਂ, ਚਾਹ ਪੀ ਲਾਂ ਪਹਿਲਾਂ ਫਟਾਫਟ। ਅੱਜ ਹੈ ਨਹੀਂ ਮੰਮੀ ਵੀ ਘਰੇ ਹੈ ਨਹੀਂ, ਉਹ ਵੀ ਗਏ ਹੋਏ ਨੇ ਵੀ। ਹਾਂ।
ਹਾਂਜੀ।
ਪੁੱਤ ਪੜ੍ਹ ਲਾ।
ਮੈਂ ਨੀ ਪੜ੍ਹਨਾ।
ਕਿਉਂ?
ਪਹਿਲਾਂ ਤਾਂ ਮੈਨੂੰ ਫੋਨ ਦੋ।
ਕਾਹਦੇ ਵਾਸਤੇ ਫੋਨ ਦਵਾਂ?
ਪਹਿਲਾਂ ਫੋਨ ਦੋ, ਮੈਂ ਫੇਰ ਪੜੂੰਗੀ।
ਕਾਹਦੇ ਵਾਸਤੇ ਫੋਨ? ਸਾਰਾ ਦਿਨ ਤੂੰ ਫੋਨ ਚੱਕ ਕੇ ਰੱਖਦੀ ਆ, ਕਿਸੇ ਗੱਲ ਨੂੰ ਤੂੰ ਕਹਿਣਾ ਮੰਨਦੀ ਆ?
ਨਾ ਕੱਲ ਦੇਖਿਆ, ਮੈਨੂੰ ਨਹੀਂ ਪਤਾ, ਅੱਜ ਦੋ ਤਾਂ ਦੋ।
ਮੈਂ ਦੇਖ ਲਾ ਤੂੰ ਆਖੇ ਨਹੀਂ ਲੱਗਦੀ, ਮੈਂ ਥੱਪੜ ਮਾਰਨਾ ਮੂੰਹ ਤੇ।
ਕੀ ਆ?
ਕੀ ਆ?
ਹਰ ਵਾਰ ਏਦਾਂ ਹੀ।
ਤੇਰੀ ਜ਼ੁਬਾਨ ਬਹੁਤ ਚੱਲਣ ਲੱਗ ਗਈ।
ਮੈਂ ਨੀ, ਮੈਂ ਤਾਂ ਲੈਣਾ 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 ਲੈਣਾ, ਜੋ ਮਰਜ਼ੀ ਹੋ ਜਾਏ।
ਤੇਰਾ ਕਰਦੀ ਆ ਇੰਤਜ਼ਾਮ, ਮੈਂ ਚੰਗੀ ਤਰ੍ਹਾਂ ਹੀ ਕਰਦੀ ਆ। ਤੈਨੂੰ ਸ਼ਰਮ ਨਹੀਂ ਹੈਗੀ ਜਮਾਂ ਹੀ। ਕਿਤਾਬ ਚੱਕੀ ਤੇ ਤਿੰਨ ਚਾਰ ਛੁੱਟੀਆਂ ਰਹਿ ਗਈਆਂ। ਇਹ ਬਾਬ ਜਾਨੀ ਆ ਬਾਬੇ ਕੋਲ ਲੈ ਕੇ ਜਾਨੀ ਆ ਇਹਨੂੰ, ਆਖੇ ਨਹੀਂ ਲੱਗਦੀ ਹੈਗੀ। ਅਸੀਸ
ਹਾਂਜੀ।
ਚੱਲ ਆਪਾਂ ਬਾਬੇ ਕੋਲ ਜਾ ਕੇ ਆਉਣਾ।
ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਦਾਦੀ ਨੂੰ ਦੱਸੂਗੀ।
ਤੂੰ ਦਾਦੀ ਨੂੰ ਦੱਸੇਂਗੀ? ਦੱਸੇਂਗੀ ਦਾਦੀ ਨੂੰ? ਤੈਨੂੰ ਸ਼ਰਮ ਨਹੀਂ?
ਤਾਂ ਮੈਂ ਨਹੀਂ ਜਾਣਾ।
ਚਲ ਉੱਠ। ਜਾਣਾ ਨਹੀਂ ਤੈਂ। ਆ ਚੱਲ ਚੱਪਲਾ।
ਮੈਨੂੰ ਕਿਉਂ ਲੈ ਕੇ ਜਾਂਦੇ ਆ? ਮੇਰੀ ਤਾਂ ਕੋਈ ਗਲਤੀ ਵੀ ਨਹੀਂ।
ਹਾਂ ਗਲਤੀ ਨਹੀਂ, ਤੂੰ ਚੁੱਪ ਕਰਕੇ ਤੁਰ ਜਾ। ਜੇ ਨਾਲੇ ਮੰਮੀ ਨੂੰ ਦੱਸਿਆ ਨਾ, ਦਾਦੀ ਨੂੰ ਦੱਸਿਆ ਤਾਂ ਮੈਂ ਤੇਰੇ ਲਾਉਂਗੀ ਵੀ ਚੰਗੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬੇਟਾ ਬਹਿ ਜਾ ਬਹਿ ਜਾ ਬਹਿ ਜਾ, ਬਹਿ ਬਹਿ ਜਾ। ਗੁੱਡੀ ਆਪਣਾ ਹੱਥ ਦਿਖਾ। ਬੇਟਾ ਘਰ 'ਚ ਕਲੇਸ਼ ਹੈ। ਬਹੁਤ ਲੜਾਈ ਹੁੰਦੀ ਘਰੇ।
ਹਾਂਜੀ ਬਾਬਾ ਜੀ।
ਮੱਝਾਂ ਦੁੱਧ ਨਹੀਂ ਦਿੰਦੀਆਂ।
ਹਾਂਜੀ ਬਾਬਾ ਜੀ।
ਬੱਚੇ ਕਹਿਣਾ ਨਹੀਂ ਮੰਨਦੇ।
ਹਾਂਜੀ।
ਰੇਖਾ ਤਾਂ ਤੇਰੀ ਬਹੁਤ ਵਧੀਆ, ਪਰ ਤੇਰਾ ਨਾ ਜਿਹੜਾ ਘਰ ਖਰਾਬ ਕੀਤਾ ਹੋਇਆ ਕਿਸੇ ਨੇ।
ਇਹਦਾ ਇਲਾਜ ਵੀ ਕਰਨਾ ਪਊਗਾ।
ਉਹ ਤਾਂ ਬਾਬਾ ਜੀ ਕਰਨਾ ਪੈਣਾ ਗਾ ਮੈਂ ਤਾਂ ਬਹੁਤ ਔਖੀ ਆ ਬਾਬਾ ਜੀ।
ਇੱਕ ਤੇਰੀ ਗੁਆਂਢਣ ਹੈ, ਮਦਰੀ ਜਿਹੀ ਜਨਾਨੀ ਹੈ ਨਾ ਤੇਰੇ ਗੁਆਂਢ 'ਚ।
ਹਾਂਜੀ ਬਾਬਾ ਜੀ ਹੈਗੀ ਆ।
ਬਾਹੂ ਤੇ ਬਚ ਕੇ ਰਹਿਣਾ।
ਅੱਛਾ ਬਾਬਾ ਜੀ।
ਉਹ ਤੇਰੇ ਸਵੇਰੇ ਸ਼ਾਮੀ ਤੇਰੇ ਘਰੇ ਨਾ ਗੇੜੇ ਬਹੁਤ ਮਾਰਦੀ ਹੈ।
ਹਾਂਜੀ। ਹਾਂਜੀ ਹਾਂਜੀ ਬਾਬਾ ਜੀ।
ਉਹਦੇ ਨਾ ਉਹ ਤੇ ਬਚੀ। ਉਹ ਤਾਂ ਖਤਰਨਾਕ ਹੈ ਜਨਾਨੀ।
ਬਾਬਾ ਜੀ ਬਚਣ ਦਾ ਕੋਈ ਹੱਲ?
ਹੱਲ ਹੱਲ ਤਾਂ ਕਰ ਦੇਵਾਂਗੇ। ਹੱਲ ਦੀ ਕੋਈ ਗੱਲ ਨਹੀਂ, ਹੱਲ ਤਾਂ ਬਾਬਾ ਜੀ ਕੋਲ ਆ ਗਏ ਤੁਸੀਂ, ਹੁਣ ਤੁਹਾਡਾ ਉਹ ਬਾਬਿਆਂ ਨੇ ਆਪੇ ਕਰਨਗੇ ਜੋ ਕਰਨਾ।
ਬਾਬਾ ਜੀ ਮੇਰੀ ਸੱਸ ਵੀ ਬੜਾ ਦੁਖੀ ਕਰਦੀ ਆ ਮੈਨੂੰ। ਬੜਾ ਬਾਬਾ ਜੀ।
ਦੂਜਾ ਦੂਜਾ ਹੱਥ ਦਿਖਾ।
ਆ ਲਓ।
ਤੇਰਾ ਘਰ ਵਾਲਾ ਤਾਂ ਸਾਊ ਆ, ਉਹ ਤਾਂ ਨਹੀਂ ਲੜਦਾ ਤੇਰੇ ਨਾਲ।
ਨਹੀਂ ਨਹੀਂ ਬਾਬਾ ਜੀ ਉਹਨਾਂ ਦਾ ਕੋਈ ਰੌਲਾ ਨਹੀਂ।
ਆਮਦਨ ਵੀ ਚੰਗੀ ਹੈ ਵੈਸੇ, ਪਰ ਬਰਕਤ ਨਹੀਂ ਹੁੰਦੀ ਘਰ 'ਚ।
ਹਾਂਜੀ ਹਾਂਜੀ। ਹਾਂਜੀ ਬਾਬਾ ਜੀ।
ਬਸ ਉਹ ਬੀਬੀ ਦਾ ਹੀ ਕਾਰ ਕੀਤਾ ਹੋਇਆ ਸਾਰਾ।
ਅੱਛਾ ਸੱਸ ਨੂੰ ਦਾ ਵੀ ਉਹਨੇ ਹੀ ਬਾਬਾ ਜੀ ਸਾਡਾ ਕੀਤਾ ਹੋਇਆ।
ਉਹ ਤੁਹਾਡਾ ਸਾਰਾ ਬਸ ਘਰ ਉਜਾੜਨ ਤੇ ਲੱਗੀ ਆ, ਉਹ ਆਂਦੀ ਵੀ ਬਹੁਤ ਹੈ। ਭੈਣ ਜੀ ਭੈਣ ਜੀ ਕਰਦੀ ਸਵੇਰੇ ਸ਼ਾਮੀ।
ਹਾਂ ਉਹ ਤਾਂ ਬਾਬਾ ਜੀ ਆਉਂਦੀ ਹੈ।
ਬਾਕੀ ਵਿਦੇਸ਼ ਯਾਤਰਾ ਵੀ ਹੈਗੀ ਤੁਹਾਡੀ,
ਅੱਛਾ ਜੀ।
ਸਰਕਾਰੀ ਜੌਬ ਵੀ ਹੈਗੀ। ਨਾ ਇਲਾਜ ਕਰਨਾ ਪਊ ਇਹ। ਉਹਨਾਂ ਨੇ ਪੱਕਾ ਹੀ ਕੰਮ ਕੀਤਾ ਹੋਇਆ ਤੁਹਾਡੇ ਘਰ 'ਚ, ਪੈਸਾ ਸਭ ਕੁਝ ਹੁੰਦੇ ਹੁੰਦੇ ਵੀ ਬਰਕਤ ਨਹੀਂ ਰਹਿ ਗਈ।
ਬ- ਬਾਬਾ ਜੀ ਇਹ ਮੇਰੀ ਕੁੜੀ ਆ।
ਬਰਕਤ ਹੈ ਹੀ ਨਹੀਂ।
ਇਹ ਵੀ ਇੰਨੀ ਜਿੱਦ ਕਰਦੀ ਆ ਇੰਨਾ ਮਤਲਬ ਅਮ, ਕਿਸੇ ਗੱਲ ਤੇ ਕਹਿਣਾ ਹੀ ਨਹੀਂ ਮੰਨਦੀ ਤੰਗ ਇੰਨਾ ਪਰੇਸ਼ਾਨ ਕਰਦੀ ਆ ਬਹੁਤ ਜ਼ਿਆਦਾ।
ਉਹ ਤੰਗ ਤਾਂ ਕਰਨਾ ਹੀ ਹੈ ਜਦ
ਦਾਦੀ ਨੂੰ ਦੱਸੂੰਗੀ।
ਕੀ? ਨਹੀਂ ਪੁੱਤ ਦਾਦੀ ਨੂੰ ਨੀ ਦੱਸਣਾ। ਫਿਰ ਮੈਂ ਤੇਰੇ ਡੈਡੀ ਨੂੰ ਕਹਿ ਕੇ ਤੂੰ ਦੇਖ ਲੈ।
ਕਿਉਂ ਮੈਂ ਤਾਂ ਦੱਸੂੰਗੀ।
ਇਹ ਤੁਹਾਡੇ ਘਰ ਦਾ ਸਾਰਾ ਹੀ ਸਿਸਟਮ ਖਰਾਬ ਕੀਤਾ ਹੋਇਆ ਉਹਨਾਂ ਜਨਾਨੀ ਨੇ।
ਫਿਰ ਬਾਬਾ ਜੀ ਕੋਈ ਇਲਾਜ?
ਇਲਾਜ ਇਲਾਜ ਕਰਦੇ ਆ ਉਹ ਕੱਟ ਗਿਆ ਨਾ।
ਬਾਬਾ ਜੀ।
ਬੇਟੇ ਮੈਂ ਤੈਨੂੰ ਨਾ ਆਹ ਦਿਨਾ ਬਣਾ ਕੇ ਇਹ।
ਆਪਣੀ ਸੱਸ ਦੇ ਨਾ ਮੰਜੇ ਥੱਲੇ ਰੱਖਣਾ ਇਹਨੂੰ।
ਮੰਜੇ ਥੱਲੇ ਬਾਬਾ ਜੀ ਕਿ ਦਰੀ ਦੇ ਥੱਲੇ?
ਮੰਜੇ ਦੇ ਥੱਲੇ ਮੰ- ਮੰਜੇ ਦਰੀ ਥੱਲੇ ਰੱਖ ਦੇਈਂ ਜਾਂ ਮੰਜੇ ਥੱਲੇ ਕਿਸੇ ਵੀ ਤਰ੍ਹਾਂ ਉੱਥੇ ਰੱਖ ਕੇ ਨਾ
ਹਾਂਜੀ।
ਸਵੇਰੇ ਉੱਠਣਾ ਸਾਜਰੇ ਹੀ।
ਹਾਂ।
ਉਹ ਸੁੱਤੇ ਵੇ ਹੋਣ ਜਾਣੀ ਭਾਵੇਂ ਦਾ ਦੋ ਤਿੰਨ ਘੰਟੇ ਹੀ ਰੱਖ ਦੇਈਂ ਉਹਦੇ ਸਿਰਹਾਣੇ।
ਠੀਕ ਠੀਕ ਹੈ ਬਾਬਾ ਜੀ।
ਸਿਰਹਾਣੇ ਵੱਲ ਰੱਖਣਾ ਪੈਰ ਪੈਰਾਂ ਵੱਲ ਨਾ ਰੱਖੀਂ ਸਿਰਹਾਣੇ ਵੱਲ ਰੱਖੀਂ। ਹੋਰ ਨਾ ਉਲਟਾ ਤੇਰੇ ਵੱਲ ਹੀ ਹੋ ਜਾਵੇ ਸਭ ਕੁਝ ਸਮਝੇ?
ਠੀਕ ਹੈ। ਠੀਕ ਹੈ ਬਾਬਾ ਜੀ ਠੀਕ ਹੈ ਬਾਬਾ ਜੀ।
ਸਿਰਹਾਣੇ ਵੱਲ ਰੱਖ ਕੇ ਇਹਨੂੰ ਨਾ ਨਹਿਰ 'ਚ ਸਿੱਟੇ ਸਮਝੇ?
ਠੀਕ ਹੈ ਬਾਬਾ ਜੀ ਠੀਕ ਹੈ ਜੀ।
ਤੇ ਫਿਰ ਦੋ ਚਾਰ ਦਿਨਾਂ ਦੇ ਬਾਅਦ ਤੈਨੂੰ ਆਪੇ ਪਤਾ ਲੱਗ ਜਾਊ।
ਠੀਕ ਹੈ ਬਾਬਾ
ਵੀ ਜੋ ਕੁਛ ਜੋ ਉਹ ਬੁੱਢ ਆਂਦੀ ਹੈ ਨਾ ਉਹ ਮੰਦਰੀ ਜਿਹੀ ਮੈਂ ਤਾਂ ਨਹੀਂ ਦੇਖੀ ਮੰਦਰੀ ਹੈਗੀ ਕੋਈ ਹੈਗੀ ਕਿ ਮੈਂ ਕਿ ਮੈਨੂੰ ਉਦਾਂ ਹੀ ਦਿਖ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਬਾਬਾ ਜੀ ਹੈਗੀ ਹੈ। ਅੱਛਾ ਬਾਬਾ ਜੀ ਫਿਰ ਦੋ ਦਿਨਾਂ ਬਾਅਦ ਆਵਾਂ ਹੁਣ?
ਹਾਂ ਹਾਂ।
ਠੀਕ ਹੈ ਬਾਬਾ ਜੀ। ਆਏ ਅੱਛਾ ਪੁੱਤ ਚੱਲੀਏ।
ਮੰਮਾ ਖੇਡਣ ਜਾਵਾਂ।
ਹਾਂ ਪੁੱਤ ਜਾਇਆ ਜਾਇਆ ਖੇੜੇ।
ਬਾਥਰੂਮ ਜਾ ਖਾਣੀ ਹੈ। ਸਰੀਰ ਨਹੀਂ ਕੰਮ ਕਰਦੇ।
ਚੱਲ ਬਾਬੇ ਨੇ ਕਹਿਤਾ ਸੀਗਾ ਵੀ ਰੱਖਦੀ ਮੈਂ ਰੱਖਤਾ। ਚੱਲ ਪੈ ਜੂਗੀ ਜਾ ਕੇ ਬਸ। ਕਿਤੇ ਆਈ ਨਾ ਜਾਵੇ।
ਹਾਏ ਰੱਬਾ ਓਏ। ਹਾਏ। ਸਰੀਰ ਨਹੀਂ ਕੰਮ ਕਰਦੇ, ਪਤਾ ਨਹੀਂ ਕਿਆ ਬਿਮਾਰੀ ਪੈ ਗਈ। ਹਾਂ, ਉੱਠਿਆ ਨਹੀਂ ਜਾਂਦਾ। ਕੋਈ ਪਤਾ ਨਹੀਂ, ਸਮਝ ਹੀ ਨਹੀਂ ਲੱਗਦੀ ਕਿਆ ਹੋ ਗਿਆ ਚੰਗੀ ਭਲੀ ਨੂੰ। ਹਾਏ, ਕਿਆ ਕਰਾਂ ਮੈਂ, ਪਤਾ ਨਹੀਂ ਕਿਆ ਹੋ ਗਿਆ। ਹਫ਼ਤਾ ਹੋ ਚੱਲਿਆ ਪਈ ਨੂੰ, ਨਾ ਉੱਠ ਹੁੰਦਾ, ਨਾ ਕੁਛ ਖਾਣ ਨੂੰ ਦਿਲ ਕਰਦਾ। ਹਾਏ, ਪਤਾ ਨਹੀਂ ਕਿਆ ਹੋ ਗਿਆ। ਹਾਏ ਰੱਬਾ, ਹਾਏ ਹਾਏ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਹਾਏ ਹਾਏ, ਇੱਕ ਸਿਰ ਨਹੀਂ ਹਟਦਾ, ਦੂਜਾ ਲੱਕ ਨਹੀਂ ਹਟਦਾ, ਪਤਾ ਨਹੀਂ ਕਿਆ ਬਿਮਾਰੀ ਪੈ ਗਈ। ਹਾਏ ਹਾਏ। ਅਮਰਜੀਤ। ਏ ਅਮਰਜੀਤ।
ਹਾਂਜੀ ਮੰਮੀ।
ਦਾਦੀ ਮੰਮੀ ਨਾ ਬਾਬੇ ਕੋ ਜਾਂਦੀ ਆ।
ਹਾਂ ਪੁੱਤ। ਹਾਏ, ਕਿਹੜੇ ਬਾਬੇ ਕੋਲ ਜਾਂਦੀ ਹੈ ਪੁੱਤ?
ਪਤਾ ਨਹੀਂ।
ਤੂੰ ਵੀ ਨਾਲ ਗਿਆ ਸੀ?
ਆ ਮੰਮੀ ਮੈਨੂੰ ਧੱਕੇ ਨਾਲ ਲੈ ਜਾਂਦੀ ਆ।
ਹਾਏ ਨੀ ਮੈਂ ਮਰ ਜਾਨੀ, ਮੇਰੀ ਕੁੜੀ ਨੂੰ ਵੀ ਕੁਛ ਕਰ ਦੇਣਾ। ਹਾਏ ਰੱਬਾ, ਕਿਹੜੇ ਬਾਬਿਆਂ ਕੋਲ ਘੁੰਮਦੀ ਆ ਇਹ? ਇਹ ਤਾਂ ਹੀ ਨਹੀਂ ਮੇਤੇ ਉੱਠਿਆ ਜਾਂਦਾ। ਹਾਏ।
ਆ ਲੈ ਲਓ ਮੰਮੀ ਜੀ ਪਾਣੀ।
ਮੈਂ ਨਹੀਂ ਪੀਣਾ ਪਾਣੀ, ਲੈ ਜਾ ਇੱਥੋਂ ਮੇਰੇ ਕੋਲੋਂ ਪਾਣੀ ਚੱਕ। ਪਤਾ ਨਹੀਂ ਕਿਹੜੇ ਬਾਬਿਆਂ ਕੋਲ ਜਾਂਦੀ ਤੂੰ।
ਕਿਉਂ, ਕੀ ਹੋ ਗਿਆ? ਕਿਹੜੇ ਬਾਬਾ ਕੋਲ ਗਈ ਆ?
ਮੈਨੂੰ ਕੀ ਪਤਾ ਕਿਹੜੇ ਕੋਲ ਜਾਂਦੀ, ਮੈਨੂੰ ਤਾਂ ਭੋਰਾ ਕੁੜੀ ਨੇ ਦੱਸਿਆ।
ਲੈ ਉਹ ਤਾਂ ਕੁਛ ਵੀ ਕਹੀ ਜਾਊਗੀ।
ਅੱਛਾ, ਕੁਛ ਵੀ ਕਹਿ ਕਹਿੰਦੀ ਮੈਂ ਧੱਕੇ ਮੈਂ ਲੈ ਕੇ ਜਾਣਾ ਪਾਣੀ, ਉਧਰ ਲੈ ਜਾ ਮੇਰੇ ਕੋਲ।
ਆਹੋ।
ਪਤਾ ਨਹੀਂ ਕਿਹੜੇ ਬਾਬਿਆਂ ਕੋਲ ਫਿਰਦੀਆਂ ਤੁਸੀਂ। ਉਹ ਕੁੜੀ ਨੂੰ, ਛੋਟੀ ਜਿਹੀ ਨੂੰ ਵੀ ਵਿਚਾਰੀ ਨੂੰ ਲੈ ਕੇ ਫਿਰੀ ਜਾਂਦੀ ਆ ਤੂੰ।
ਨਹੀਂ ਕਿੱਥੇ ਮੈਂ ਗਈ ਸੀ? ਕਿਹੜੇ ਬਾਬੇ ਦੇ ਲੈ ਕੇ ਗਈ ਆ?
ਹਾਂ।
ਚੰਡ ਮਾਰੂ ਮੂੰਹ ਤੇ।
ਮੰਮੀ ਮੰਮੀ ਝੂਠ ਨਾ ਬੋਲੋ।
ਕਿਹੜੇ ਬਾਬੇ ਤੇ ਗਈ ਸੀ?
ਦਾਦੀ ਮੰਮੀ ਨਾ ਕੋਈ ਬਾਬੇ ਕੋ ਗਈ ਸੀ ਉਹ ਬਾਬੇ ਨੇ ਪਰਚੀ ਦਿੱਤੀ ਸੀ। ਉਹ ਤੁਹਾਡੇ ਉਹ ਤੁਹਾਡੇ ਸਰਾਣੇ ਦੇ ਨੀਚੇ ਹੈ ਦੇਖੋ।
ਹੈਂ।
ਕਿਹੜੀ ਸੀ ਅਹ ਪਰਚੀ ਰੱਖੀ ਸੀ?
ਅਜੇ ਦੱਸ ਦੱਸ ਪੁੱਤ, ਚੱਲ ਨੀ ਉਧਰ।
ਹੈ?
ਦੱਸ ਪੁੱਤ ਕਿਹੜੀ, ਦੱਸ ਮੈਨੂੰ, ਦੱਸ ਕੇ।
ਕਿਹੜੀ ਪਰਚੀ ਸੀ? ਕੋਈ ਪਰਚੀ ਪੁਰਚੀ ਮੈਂ ਤਾਂ ਰੱਖੀ ਨਹੀਂ।
ਮੰਮਾ ਨਾ- ਦਾਦੀ ਪਤਾ ਨਹੀਂ ਉਹ ਤੇ ਕੀ ਲਿਖਿਆ ਸੀ ਆ ਬੈੱਡ ਦੇ ਨੀਚੇ ਆ ਦੇਖੋ।
ਹਾਏ ਵੇ ਰੱਬਾ, ਵੇ ਮੈਨੂੰ ਤੇ ਪਤਾ ਨਹੀਂ ਕਿਆ ਕਰਦੀਆਂ ਇਹ। ਹਾਏ ਪੁੱਤ ਹੈ ਨਹੀਂ, ਤੂੰ ਚੱਕ ਲਈ ਵੀ ਉਹਨੇ।
ਦਾਦੀ ਇੱਥੇ ਹੀ ਪਈ ਹੋਣੀ ਆ ਮੈਂ ਤੁਹਾਨੂੰ ਦਿਖਾਉਣੀ ਆ।
ਦੱਸ ਮੈਨੂੰ ਪੁੱਤ ਕਿੱਥੇ ਪਈ ਆ? ਹਾਏ
ਮੰਮੀ ਆ ਦੇਖੋ ਆ ਪਈ ਹੋਣੀ ਆ ਮੰਮੀ।
ਹਾਏ ਹਾਏ। ਤੇਰੀ ਮਾਂ ਕਿੱਥੋਂ ਕਰਵਾ ਕੇ ਲਿਆਈ, ਖਬਰ ਹੈ ਕੀ ਕਰਦੀ ਹੈ ਕੀ ਨਹੀਂ ਕਰਦੀ, ਇਹਨੇ ਤਾਂ ਸਾਡਾ ਬੇੜਾ ਗਰਕ ਕਰ ਦਿੱਤਾ।
ਦਾ
ਕੁਛ ਨਹੀਂ ਕੀਤਾ ਮੈਂ।
ਆ ਲੈਣ ਦੇ ਤੇਰੇ ਪਿਓ ਨੂੰ, ਮੈਂ ਦੱਸਦੀ ਆ ਵੀ ਇਹ ਲੱਛਣ ਕਰਦੀ ਆ ਇਹ।
ਦਾ ਦਾਦੀ ਇਹ ਵੀ ਨਹੀਂ ਪਤਾ ਇਹ 'ਚ ਕੀ ਲਿਖਿਆ ਵਾ।
ਆਪੇ ਪੜੂ ਬਾਬਾ ਪੜੂਗਾ, ਮੈਂ ਹੁਣ ਪਕਾ ਨੂੰ ਐਵੇਂ ਬਾਹਰ ਚੱਲ।
ਤੂੰ ਬਾਹਰ ਚੱਲ। ਬਾਹਰ ਜਾ ਮੇ- ਮੇਰੀ ਗੱਲ ਸੁਣ।
ਕਾਹਦੇ ਚੱਲ? ਨਹੀਂ, ਅਸੀਂ ਨਹੀਂ ਜਾਣਾ ਬਾਹਰ। ਹੈ
ਮੰਮੀ ਜੀ ਕੁਛ ਨਹੀਂ ਹੈਗਾ ਸੀਗਾ ਇਹ ਤਾਂ ਵੈਸੇ ਹੀ ਪਰਚੀ ਆ।
ਐਵੇਂ ਵੈਸੇ ਪਰਚੀ।
ਮੰਮੀ ਝੂਠ ਨਾ ਬੋਲੋ।
ਹਾਂ, ਕਿੱਡੀ ਉਹ ਹੈ, ਕਿੰਨੀ ਝੂਠ ਬੋਲਦੀ ਹੈ।
ਕੀ ਝੂਠ ਬੋਲਦੀ ਆ ਮੈਂ? ਇਹ ਤਾਂ ਪਰਚੀ ਊਈਓ ਸੀਗੀ ਐਵੇਂ ਮੈਂ ਤਾਂ ਰੱਖਤੀ ਪਰਚੀ ਮੈਂ ਕਿਹਾ ਸ਼ਾਇਦ ਮੰਮੀ ਦੀ ਕੋਈ ਪਰਚੀ ਡਿੱਗੀ ਹੋਣੀ ਆ।
ਕੋਈ ਨਾ, ਆ ਲੈਣ ਦੇ ਤੇਰੇ ਪਿਓ ਨੂੰ, ਆ ਲੈਣ ਦੇ, ਮੈਂ ਦੱਸੂਗੀ ਉਹਨੂੰ ਵੀ ਆ ਕਰਤੂਤਾ ਕਰਦੀ।
ਜਦ ਮੈਂ ਨਾਲ ਹੀ ਗਈ ਸੀ।
ਕਿੱਥੇ ਗਈ ਸੀ ਤੂੰ ਨਾਲ?
ਬਾਬੇ ਕੋਲੇ, ਬਾਬੇ ਕੋਲ ਨਾਲ ਲੈ ਗਈ ਸੀ ਤੂੰ ਇਹਨੂੰ, ਤਾਂ ਹੀ ਦੱਸਦੀ ਹੈ, ਝੂਠ ਥੋੜੀ ਬੋਲਦੀ।
ਅਹ, ਤੂੰ ਜਿਸ ਤੇ ਜਵਾਕਾਂ ਦੀਆਂ ਗੱਲਾਂ ਮੰਨੀ ਜਾਂਦੇ ਹੋ ਐਵੇਂ।
ਜਵਾਕਾਂ ਦੀ ਜੇ ਦੱਸਦੀ ਹੈ ਸਾਰਾ ਕੁਛ,
ਮੰਮੀ
ਕੀ ਮੰਮੀ?
ਝੂਠ ਬੋਲਦੀ ਹੈ।
ਬਾਹਰ ਚਲੀ ਆ।
ਝੂਠ ਨਾ ਬੋਲੋ ਠੀਕ ਹੈ।
ਹਾਂ, ਦੱਸਣਾ ਅੱਜ ਪਾਪਾ ਨੂੰ ਦੱਸਣਾ ਇਹਨੂੰ।
ਗੱਲਾਂ ਕਰਦੀਆਂ ਜਾਨੀ ਦੋਨੋਂ ਜਾਣੀਆਂ ਦਾਦੀ ਪੋਤੀ ਸ਼ਰਮ ਨਹੀਂ ਆਉਂਦੀ?
ਤੁਸੀਂ ਆਪ ਹੀ ਤਾਂ ਉੱਥੇ ਕਿਹਾ ਸੀ ਕਿ ਦਾਦੀ ਨੂੰ ਕੁਛ ਨਹੀਂ ਦੱਸਣਾ।
ਇਹ ਤੈਨੂੰ ਨਹੀਂ ਆਂਦੀ ਸ਼ਰਮ? ਲੈ ਫੇਰ ਤੂੰ ਇੰਨਾ ਝੂਠ ਬੋਲਦੀ ਐ।
ਮੈਨੂੰ ਤਾਂ ਯਾਦ ਨਹੀਂ ਮੈਂ ਤਾਂ ਕਿਤੇ
ਅੱਛਾ ਆਪਣੀਆਂ ਪਰਚੀਆਂ ਜੀਆਂ ਲੈ ਜਾ ਇੱਥੋਂ ਚੱਕ।
ਇਹ ਖਬਰਾਂ ਕਾਹਦੀ ਪਰਚੀ ਆ ਮੈਨੂੰ ਕੀ ਪਤਾ।
ਆ ਲੈਣ ਦੇ ਤੂੰ, ਕੋਈ ਨਾ ਮੈਂ ਦੱਸ ਦੱਸਦੀ ਆ ਲੈ ਦੇ।
ਮੰਮੀ ਤੁਸੀਂ ਰੱਖੀ ਆ ਇਹ। ਪਤਾ ਨਹੀਂ ਅੱਜ ਕੀ ਲਿਖਵਾ ਕੇ ਆਇਆ ਕਿ ਨਹੀਂ।
ਤੂੰ ਹੁਣ ਮੰਗੀ ਮੈਂ ਤਾਂ ਚੀਜ਼ੀ ਤੈਨੂੰ ਦਊਂ ਚੀਜ਼ੀ।
ਨਾ ਦੇਈ ਤੂੰ ਚੀਜੀ, ਅਸੀਂ ਲੈ ਲਾਂਗੇ ਆਪੇ।
ਮੈਂ ਮੰਗਣੀ ਵੀ ਨਹੀਂ।
ਪਤਾ ਨਹੀਂ ਹੁਣ ਮੇਰਾ ਕੀ ਬਣੂਗਾ। ਮੰਮੀ ਨੂੰ ਤਾਂ ਦੱਸਤਾ ਅਸੀਸ ਨੇ, ਮੈਂ ਅਸੀਸ ਸਾਰਾ ਕੁਝ ਦੱਸੀ ਜਾਂਦੀ ਹੈ ਦੱਸ। ਮੈਂ ਤਾਂ ਫਸ ਗਈ, ਮੈਨੂੰ ਤਾਂ ਲੱਗਦਾ ਹੁਣ ਮੈਨੂੰ ਘਰੋਂ ਕੱਢਣਗੇ ਬਾਹਰ। ਮੈਂ ਤਾਂ ਚੰਗੇ ਨੂੰ ਸੋਚਦੀ ਸੀਗੀ ਤੇ ਮੇਰਾ ਤਾਂ ਆਪਣਾ ਹੀ ਮਾੜਾ ਹੋ ਗਿਆ। ਉਹ ਰਾਤ ਨੂੰ ਆ ਕੇ ਜਿਹੜੀ ਇਹਨਾਂ ਨੇ ਮੈਨੂੰ ਦੱਸਣਾ ਪਤਾ, ਉਹ ਪਤਾ ਨਹੀਂ ਕੀ ਕਰਨਗੇ ਕੀ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਮੈਨੂੰ ਹੁਣ ਘਰੋਂ ਬਾਹਰ ਕੱਢਣਗੇ। ਹਾਏ ਹੁਣ ਕਰਾਂ ਕੀ ਮੈਂ? ਅਸੀਸ ਤੇ ਹੈ ਤੈਂ ਤਾਂ ਮੇਰਾ ਬੇੜਾ ਹੀ ਗਰਕ ਕਰਤਾ। ਕਿਹੇ ਜੀ ਕੁੜੀ ਆ, ਮਿੰਟੋ ਮਿੰਟ ਹੀ ਦੱਸਤਾ। ਹਾਏ ਰੱਬਾ ਹੁਣ ਕੀ ਕਰਾਂ, ਸਮਝ ਤੋਂ ਬਾਹਰ। ਚੱਲ ਦੇਖੀ ਜਾਊ, ਜੇ ਕੱਢਦਾ ਤਾਂ ਕੋਈ ਗੱਲ ਨਹੀਂ। ਗਲਤੀ ਤਾਂ ਮੇਰੀ ਵੀ ਸੀ, ਮੈਂ ਵੀ ਬਾਬੇ ਕੋਲ ਨੂੰ ਤੁਰ ਪਈ ਜਾ ਕੇ। ਚੱਲ ਕੋਈ ਨੀ, ਕੰਮ ਕਰਦੀ ਆ, ਦੇਖਦੀ ਆ ਸ਼ਾਮ ਨੂੰ ਫਿਰ। ਮੈਨੂੰ ਲੱਗਦਾ ਜੇ ਕੁੱਟ ਪੈਣੀ ਉਹ ਪੈਣੀ ਆ ਮੇਰੇ। ਦੇਖੀ ਹੁਣ ਨਹੀਂ ਮੈਂ ਬਾਬੇ ਕੋਲ ਜਾਂਦੀ। ਕੀ ਰੱਖਿਆ ਐਵੇਂ ਲੋਕ ਚੱਕਰਾਂ 'ਚ, ਬਾਬੇ ਦੀਆਂ ਚੱਕਰਾਂ 'ਚ ਪਈ ਜਾਂਦੇ ਨੇ ਹੈਗੇ, ਹੁਣ ਆਪਦਾ ਹੀ ਘਰ ਰੋੜ ਜਾੜ ਕੇ ਬੈਠ ਜਾਂਦੇ ਨੇ ਬਾਅਦ 'ਚ। ਨਾ ਬਾਈ ਮੈਂ ਤਾਂ ਨਹੀਂ ਜਾਂਦੀ, ਆਹ ਕੰਨਾਂ ਨੂੰ ਹੱਥ ਲਾਈ ਮੈਂ ਤਾਂ ਇੰਨਾ ਹੁਣ ਤਾਂ ਗਈ ਮੈਂ, ਹੁਣ ਕੁਛ ਨਹੀਂ ਕਰ ਸਕਦੀ। ਚੱਲ ਭਾਂਡੇ ਮਾਂਜਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜਾ ਸੀਰੀਅਲ ਸਾਡਾ ਸਕੀਆਂ ਭੈਣਾਂ ਨਾਲ ਚੱਲਦਾ ਪਿਆ, ਉਹ ਹਲੇ ਲਗਾਤਾਰ ਐਪੀਸੋਡ ਚੱਲਦੇ ਰਹਿਣਗੇ। ਤੇ ਜਿਹੜੇ ਅਸੀਂ ਅੱਜ ਦਾ ਬਣਾਇਆ, ਅਸੀਂ ਇਹ ਅਲੱਗ ਬਣਾਇਆ ਸੀਗਾ ਤੇ ਕਹਾਣੀ ਅਲੱਗ ਬਣਾ ਕੇ ਪਾਈ ਸੀ, ਇਹ ਸੱਚੀ ਕਹਾਣੀ ਆ। ਤੇ ਬਾਬਿਆਂ ਦੇ ਚੱਕਰਾਂ 'ਚ ਨਾ ਪਾਓ, ਹੱਥਾਂ ਦੀ ਰੇਖਾ ਦੇਖ ਕੇ ਜੇ ਬਾਬੇ ਦੱਸਣ ਲੱਗ ਗਏ ਨਾ ਤਾਂ ਬਾਬੇ ਕਾਹਦੇ ਆਪਣਾ ਘਰ ਤਾਂ ਵਸਾਏ ਨਹੀਂ ਜਾਂਦੇ ਉਹਨਾਂ ਦੇ। ਤੇ ਅਸੀਂ ਇਹੀ ਕਹਾਂਗੇ, ਆਪਦੇ ਘਰ 'ਚ ਕਲੇਸ਼ ਨਾ ਪਵਾਓ।
ਵੱਧ ਤੋਂ ਵੱਧ ਬਾਬਿਆਂ ਦੇ ਚੱਕਰ ਤੋਂ ਬਚੋ, ਗੁਰਬਾਣੀ ਪੜ੍ਹੋ, ਨਿਤਨੇਮ ਕਰੋ, ਵਾਹਿਗੁਰੂ ਦੇ ਲੜ ਲੱਗੋ।
ਸਾ
ਜੇਕਰ ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ।
ਤੇ ਲਾਈਕ ਕਰੋ ਇਸ ਸ਼ੇਅਰ
ਸ਼ੇਅਰ ਕਰੋ।
ਸਰ
ਕਰੋ ਸਬਸਕ੍ਰਾਈਬ ਥੈਂਕ you.
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।